ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚੋਂ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਚਾਰ ਹੀਫਰ ਵਹਿੜਾਂ ਨੇ, ਟੌਪ ਬਰੀਡ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਵਧੀਆ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਬਈ ਭਦੌੜ ਰਹਿ ਗਿਆ, ਇੱਧਰ ਨੈਣਿਆ ਰਹਿ ਗਿਆ, ਨੈਣਿਆਲ ਦੇ ਵਿਚਾਲੇ ਜੀ ਆ ਬਈ।
ਨੈਣੇ। ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਚਾਰ ਵੈੜਾਂ ਨੇ ਆਪਣੇ ਕੋਲ।
ਹਾਂ ਵੀਰੇ, ਚਾਰ ਬੱਚੇ, ਦੰਦੋਂ ਖੀਰੀਆਂ ਬਈ ਸਾਰਗੀ।
ਠੀਕ, ਓਕੇ ਬਾਈ। ਜਿਹੜੀ ਆ ਪਿੱਛੇ ਜਾਂਦੀ, ਇਹਦੀ ਕਿੰਨੀ ਕੁ ਉਮਰ ਆ?
ਹਾਂ ਵੀਰੇ। ਬਈ ਇਹ ਹੈਗੀ ਆ ਸਾਢੇ ਸੱਤ ਅੱਠ ਮਹੀਨਿਆਂ ਦੀ ਵੀਰੇ।
ਠੀਕ ਆ।
ਹਾਂ ਬਈ।
ਕੀ ਰਿਕਾਰਡ ਆ ਵੀਰੇ ਇਹਦੀ ਮਾਂ ਦਾ?
ਬਈ ਮਾਂ ਤੋਂ ਦਿੱਤਾ ਵਾਗਾ ਬਈ ਯਾਰ ਬੱਤੀ ਤੇਤੀ ਲੀਟਰ ਨੂੰ ਬਈ ਇਹਦੀ ਦਾ।
ਠੀਕ ਆ ਬਾਈ,
ਹਾਂ ਬਈ, ਇਹ ਆਪ ਇਨੋਵੇਸ਼ਨ ਦੀ ਹੈ ਵੀਰੇ।
ਠੀਕ ਆ ਬਾਈ।
ਹਾਂ ਬਈ।
ਹੂੰ, ਬੱਚੀ ਚੰਗੀ ਹੈ ਨਾ, ਬਰੀਡ ਫੁੱਲ ਆ, ਥਣ ਝੋਲੀ ਨੇੜੇ ਤੋਂ ਚੈੱਕ ਕਰਵਾਉਣੇ, ਕੁਆਲਿਟੀ ਚੰਗੀ ਹੈ, ਝੋਲੀ ਚੈੱਕ ਕਰਿਓ ਬਈ, ਥੋੜੀ ਡਰਦੀ ਜ਼ਰੂਰ।
ਹਾਂ, ਬਾਕੀ ਥਾਂ ਤੁਹਾਨੂੰ ਦਿਖਾ ਦੇ ਡਾਕਟਰ ਕਿਰਾ, ਦਿਖਾ ਦੇ ਡਾਕਟਰ ਮਾੜੇ ਜਿਹੇ।
ਹੂੰ, ਬੱਚਾ ਬਹੁਤ ਚੰਗਾ ਹਨਾ।
ਹਾਂ,
ਲੈ ਬਾਈ ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਤੇ ਫੇਸ ਦੀ ਬਿਊਟੀ ਦੇਖੋ ਲੈ।
ਦੰਦੋਂ ਖੀਰੀ ਆ, ਦੰਦ ਵੀ ਦਿਖਾ ਦੇ ਇੱਧਰ ਤੇ ਆ ਕੇ ਡਾਕਟਰ।
ਦੰਦੋਂ ਬਾਈ ਕਹਿੰਦਾ ਖੀਰੀ ਆ, ਠੀਕ ਆ ਕਿ ਨਹੀਂ? ਜਦੋਂ ਮਰਜੀ ਕੋਈ ਮਰਜੀ ਭਰਾ ਕੇ ਨਾ ਦੰਦ ਪੱਟ ਕੇ ਦੇਖ ਲੈ, ਲੈ ਜਮਾ ਖੀਰੀ।
ਸਾਰੀਆਂ ਬੱਸੀਆਂ ਡਾਕਟਰ ਖੀਰੀਆਂ, ਉਹ ਗੱਲ ਨਹੀਂ ਜਿਹੜੀ ਗੱਲ ਕਹੇ ਤੀ ਵੀਰ ਕੋਈ ਆਨਲਾਈਨ ਮੰਗਾਉਂਦਾ ਹੈ ਨਾ, ਉਹਦੀ ਵੀ ਆਪਣੀ ਗਾਰੰਟੀ ਹੋਊਗੀ ਘਰ ਤੱਕ ਪਹੁੰਚਣ ਦੀ ਵੀਰੇ।
ਹੂੰ, ਠੀਕ ਆ, ਓਕੇ ਬਾਈ, ਠੀਕ ਆ ਬਾਈ।
ਹਾਂ ਵੀਰੇ।
ਹੂੰ, ਕੀ ਮੁੱਲ ਆ ਇਹਦਾ? ਮੁੱਲ ਜਾਇਜ਼ ਆ,
ਬਈ ਜਾਇਜ਼ ਮੁੱਲ ਪੱਚੀ ਹਜ਼ਾਰ ਦੀ ਬੱਚੀ ਦੇ ਦਾਂਗੇ, ਮਾਨਤਨ ਕਰ ਦੂੰ ਵੀਰੇ।
ਮਾਨਤਾਨ ਹੋ ਜੂ। ਠੀਕ ਆ। ਅੱਗੇ ਦੋ ਨੰਬਰ ਤੇ ਬੱਚਾ, ਝੋਲੀ ਤਾਂ ਦੂਰੋਂ ਹੀ ਰਹਿੰਦੀ ਆ ਹਨਾ।
ਹਾਂ ਵੀਰੇ।
ਲੈ ਬਾਈ ਝੋਲੀ ਚੈੱਕ ਕਰ ਲਓ, ਫਰੰਟ ਬਰੀਟ ਤੇ ਫੇਸ ਦੀ ਬਿਊਟੀ, ਤੋਰਾ।
ਬਾਕੀ ਬਈ ਥੋੜੀ ਜਿਹੀ ਫਿੱਕੀ ਫਿੱਕੀ ਆ ਕੱਲੀ ਬੱਸੀ, ਉਹ ਮੰਨ ਕੇ ਚੱਲ ਬਹੁਤ ਬਰੀਡ ਦੀ ਆ, ਮਾਂ ਦੁੱਧ ਵਧੀਆ ਦਿੱਤਾ ਵਾ ਰਿਕਾਰਡ ਆਪੇ ਪੇਪਰ ਦੀ ਆ ਵੀਰੇ।
ਠੀਕ ਆ ਬਾਈ, ਠੀਕ ਆ ਬਾਈ,
ਕੱਲੀ ਫਿੱਕੀ ਫਿੱਕੀ ਆ ਬਸ, ਸਮਝਿਆ ਨਹੀਂ ਬੱਸੀਆਂ। ਮੈਂ ਵੀ ਵੀਰੇ ਤਾਂ ਹੀ ਸੇਲ ਕਰੀ ਜਾਂਦਾ ਫਾਰਮ ਚੋਂ।
ਠੀਕ ਆ ਬਾਈ।
ਬੱਸੀਆਂ ਦੀ ਥੋੜੀ ਜਿਹੀ ਕੇਅਰ ਘੱਟ ਹੁੰਦੀ, ਮੈਂ ਉਹ ਬੱਸੀਆਂ ਕਰਦੇ ਥੋੜੀ ਕੇਅਰ ਘੱਟ ਹੁੰਦੀ ਹੈ ਵੀਰੇ ਇਹਨਾਂ ਦੀ ਗਰਮੀ ਕਰਕੇ।
ਕੀ ਮੁੱਲ ਆ ਜਾਇਜ਼ ਇਹਦਾ ਮੁੱਲ ਫਿਰ?
ਬਈ ਜਾਇਜ਼ ਜਿਹਾ ਮੁੱਲ ਯਾਰ ਬਸ ਦਸ ਹਜ਼ਾਰ ਦੀ ਦੇ ਦਾਂਗੇ ਯਾਰ।
ਦਸ ਹਜ਼ਾਰ ਦਾ ਬੱਚਾ ਬਾਈ ਕਹਿੰਦਾ ਦੇ ਰਹੇ, ਬੱਚਾ ਚੰਗਾ ਨਾ ਉਹ।
ਹਾਂ, ਮਾਂ ਮਾਂ ਤੋਂ ਤਾਂ ਬਈ ਬੱਤੀ ਤੇ ਤੇਰੇ ਹੁਣ ਦਿੱਤਾ ਵਾ, ਕਹਿਣ ਦੇ ਅਗਲੇ ਨੇ ਦਿੱਤਾ ਵਾ ਵੀਰੇ, ਉਹ ਗੱਲ ਨਹੀਂ ਹੈਗੀ ਵੀ ਐ ਤਾਂ ਇਹ ਤਾਂ ਨਹੀਂ।
ਠੀਕ ਆ। ਤੇ ਆਹ ਬੱਚੇ ਦੀ ਕਿੰਨੀ ਉਮਰ ਹੈ ਇਹਦੀ?
ਇਹ ਵੀ ਬਈ ਹੈਗੀ ਆ ਸੱਤ ਕੁ ਮਹੀਨਿਆਂ ਦੀ ਵੀਰੇ, ਅੱਠ ਮਹੀਨੇ ਬਸ, ਸੱਤ ਹੋਵੇ ਅੱਠ ਹੋਵੇ ਵੀਰੇ।
ਹੂੰ, ਤੋਰਾ ਚੈੱਕ ਕਰ ਲਓ ਬਾਈ, ਫਰੰਟ ਫਰੰਟ ਬੜਾ ਚੰਗਾ, ਕਰਮ ਵਾਲੀ ਦਾ ਬਰੀਡ ਚੰਗੀ ਆ।
ਹਾਂ ਵੀਰੇ।
ਤੇ ਕੀ ਰਿਕਾਰਡ ਹੈ ਇਹਦੀ ਮਾਂ ਦਾ ਬਾਈ?
ਬਈ ਆਪ ਤਾਂ ਹੈਗੀ ਆ ਫਰੀਡਮ ਦੀ, ਠੀਕ ਆ, ਮਾਂ ਤੋਂ ਦਿੱਤਾ ਵਾਗਾ ਬਈ ਇਹਦਾ ਮੰਨ ਕੇ ਚੱਲ ਵੀ ਚਾਲੀ ਤੋਂ ਪਲੱਸ ਪਲੱਸ ਦਿੱਤਾ ਵਾ ਜੀ ਮਾਂ ਦਾ ਵੀਰੇ ਇਹਦਾ ਬਈ।
ਹੂੰ, ਓਕੇ ਬਾਈ, ਠੀਕ ਆ ਬਾਈ।
ਹਾਂਜੀ,
ਝੋਲੀ ਝਾਲੀ ਕਿਵੇਂ ਆ?
ਝੋਲੀ ਬਾਈ ਦਿਖਾ ਦਿੰਦੇ ਆ,
ਝੋਲੀ ਨੇੜ ਤੋਂ ਚੈੱਕ ਕਰਵਾ ਦਾਂ, ਤੋਰਾ ਚੈੱਕ ਕਰ ਲਓ ਬਾਈ। ਝੋਲੀ ਇੱਕ ਨੰਬਰ ਆ, ਚਾਰ ਥਣ ਗੁਲਾਬੀ ਥਣ ਹਨਾ ਬਾਈ, ਕਿਆ ਬਾਤ ਆ।
ਚੈੱਕ ਕਰ ਲਓ। ਦੰਦ ਦਿਖਾਉਣੇ, ਦੰਦ ਵੀ ਦੰਦੋਂ ਖੀਰੀ ਆ ਜੀ।
ਦੰਦ ਕਿਵੇਂ ਆ? ਲੈ ਬਾਈ, ਓਕੇ ਬਾਈ।
ਹਾਂ ਬਈ।
ਇਹਦਾ ਕੀ ਮੁੱਲ ਆ ਜਾਇਜ਼?
ਬਈ ਜਾਇਜ਼ ਜਿਹਾ ਮੁੱਲ ਬਸ ਪੱਚੀ ਹਜ਼ਾਰ ਦੀ ਇਹ ਦੇ ਦਾਂਗੇ ਬਾਈ, ਮਾਨਤਨ ਕਰ ਦੂੰ ਬਾਈ।
ਪੱਚੀ ਹਜ਼ਾਰ ਦੀ, ਮਾਨਤਾਨ ਹੋ ਜੂ। ਠੀਕ ਆ ਬਾਈ, ਪੱਚੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਇੱਕ ਵੀਰੇ ਉਹ ਜਰਸੀ ਆ।
ਕੁਆਲਿਟੀ ਚੈੱਕ ਕਰ ਲਓ, ਕੁਆਲਿਟੀ ਚੰਗੀ ਆ ਬਾਈ।
ਇਹ ਵੀਰੇ ਜਰਸੀ ਆ ਗਈ, ਇਹ ਆਪ ਵੀਰੇ ਡੀਜ਼ਲ ਦੀ ਆ ਇਹ।
ਇਹਦੀ ਓਕੇ।
ਹਾਂ ਵੀਰੇ।
ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਵੀਰੇ ਉਮਰ ਹੈਗੀ ਆ ਮੰਨ ਕੇ ਚਲੋ ਵੀ ਛੇ ਸਾਢੇ ਸੱਤ ਛੇ ਮਹੀਨਿਆਂ ਦੀ ਵੀਰੇ।
ਝੋਲੀ ਬਹੁਤ ਚੰਗੀ ਆ ਨਾ?
ਹਾਂ ਬਾਈ, ਝੋਲੀ ਦਿਖਾ ਦੇ, ਦੰਦ ਵੀ ਦਿਖਾ ਦੇ ਡਾਕਟਰ ਇੱਕ।
ਝੋਲੀ ਇੱਕ ਨੰਬਰ ਆ। ਫੇਸ ਦੇਖੋ, ਫੇਸ ਦੀ ਬਿਊਟੀ ਚੰਗੀ ਆ, ਟੋਆ ਟੋਆ ਚੰਗਾ ਲੈ ਦੰਦ ਤੇ ਓਕੇ ਆ ਬਾਈ।
ਲੈ ਬਾਕੀ ਜਰਸੀ ਬਈ ਕਹਿਣੇ ਗਾਣੀ ਜਮਾ ਪਿਓਰ ਆ, ਸਾਹਮਣੇ ਖੜੇ ਕੰਨ ਕੋਲ ਦੇ ਲੈ, ਸਹੇ ਦੇ ਕੰਨ ਵਰਗੇ ਕੰਨ ਆ ਵੈਸੇ।
ਟੋਆ ਟੋਆ ਬਹੁਤ ਚੰਗਾ ਪੈਂਦਾ ਨਾ ਮੱਥੇ ਤੇ।
ਹਾਂ ਬਾਈ।
ਇਹਦਾ ਕੀ ਮੁੱਲ ਆ ਫਿਰ ਜਾਇਜ਼?
ਬਈ ਜਾਇਜ਼ ਜਾਂ ਮੁੱਲ ਬਾ ਦੇਣ ਲੈਣ ਵਾਲੀ ਗੱਲ ਹੈ, ਇੱਕੀ ਹਜ਼ਾਰ ਦੀ ਵੱਛੀ ਦੇ ਦੂੰ ਵੀਰੇ।
ਇੱਕੀ ਹਜ਼ਾਰ ਦੀ।
ਬਾਕੀ ਬਰੀਡ ਦੇ ਲੈ, ਚਾਰੇ ਵੱਛੀਆਂ ਖੜੀਆਂ, ਬਰੀਡ ਪੱਖੋਂ ਨਹੀਂ ਮਾੜੀਆਂ ਹੈਗੀਆਂ। ਬਾਕੀ ਇੱਧਰ ਦਿਖਾ ਦੇ, ਵੱਛੀਆਂ ਦੀ ਵੀਰੇ ਸੇਵਾ ਨਹੀਂ ਹੁੰਦੀ ਆ, ਤਾਂ ਹੀ ਕਰਕੇ ਮੈਂ ਸੀਲ ਕਰੀ ਜਾਂਦਾ ਵਿੱਚੋਂ।
ਹੂੰ, ਠੀਕ ਆ।
ਹਾਂ, ਬਾਕੀ ਇੱਕ ਲੇਬਰ ਦੀ ਪ੍ਰੋਬਲਮ ਬਾਹਲੀ ਆਉਂਦੀ ਹੈ ਜੀ।
ਹੂੰ, ਠੀਕ ਆ ਜੀ। ਹੂੰ, ਤੇ ਕਿਸੇ ਉਹ ਸੇਲ ਹੋ ਗਈ।
ਹਾਂ ਵੀਰੇ, ਉਹ ਵੱਛੀ ਵੀਰੇ ਸੇਲ ਆ ਬਸ। ਹਾਂ ਬਈ, ਚਾਰ ਨਗ ਸੀ।
ਹੂੰ, ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ।
ਬਾਕੀ ਮੇਨ ਗੱਲ ਵੀਰੇ, ਆਪਣੀ ਘਰ ਤੱਕ ਪਹੁੰਚਣ ਦੀ ਗਾਰੰਟੀ ਹੁੰਦੀ ਆ ਨਾ, ਉਸ ਤੋਂ ਬਾਅਦ ਆਪਣੀ ਗਾਰੰਟੀ ਨਹੀਂ ਹੁੰਦੀ ਚੀਜ਼ ਦੀ। ਆਪਾਂ ਘਰ ਤੱਕ ਪਹੁੰਚਣ ਦੀ ਆਪਣੀ ਗਾਰੰਟੀ, ਪਰ ਜਿਹੜੀ ਚੀਜ਼ ਕਹੀ ਤੀ ਵੀ ਆਹ ਸੀਮਨ ਦੀ ਆ, ਉਹ ਗੱਲ ਨਿਕਲੂਗੀ ਕੱਲ ਨੂੰ, ਬੰਦਾ ਹੋਰ ਗੱਲ ਨਹੀਂ ਹੋਣੀ ਬਈ।
ਹੂੰ, ਠੀਕ।
ਖੀਰੀ ਆ, ਦੰਦੋਂ ਚਾਰ ਥਣ ਆ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ। ਜਿਹੜਾ ਸੀਮਨ ਕਹਿੰਦਾ ਉਹਦੀ ਗਾਰੰਟੀ। ਹਾਂ।